ਮੁੱਛਾਂ ਨੂੰ ਤਾਅ ਨਾ ਦੇ ਦੇਣ।
ਦਿੰਦੇ ਨੇ।
ਨਹੀਂ ਮੈਮ, ਤੁਸੀਂ ਹੌਸਲਾ ਦਿੱਤਾ ਉਹਨਾਂ ਨੂੰ ਗੱਬਰ ਕਹਿ ਕੇ।
ਬਿਲਕੁਲ ਠੀਕ ਨੇ ਦੀ ਜੀ, ਚੜ੍ਹਦੀ ਕਲਾ 'ਚ।
ਹੂੰ ਹੂੰ
ਇਹ ਕੀ ਗੱਲ ਹੋਈ ਮੈਡਮ? ਤੁਸੀਂ ਅਹ, ਇੱਕ ਤਕਰੀਬਨ ਡੇਢ ਘੰਟਾ ਅੰਦਰ ਰਹੇ ਹੋ, ਕੀ ਗੱਲਬਾਤ ਹੋਈ ਹੈ? ਪੂਰੀ ਪਰਿਵਾਰ ਦੀ ਪਹਿਲੀ ਮੁਲਾਕਾਤ ਸੀ।
ਹਾਂਜੀ, ਨਹੀਂ, ਕੋਰਟ 'ਚ ਮਿਲੇ ਸੀਗੇ ਤਰੀਕ ਅ, ਵੇਲੇ ਤੇ ਬੱਚਿਆਂ ਦਾ ਹਾਲ ਚਾਲ ਪੁੱਛਿਆ ਤੇ ਮਾਤਾ ਪਿਤਾ ਦਾ ਹਾਲ ਚਾਲ ਪੁੱਛਿਆ।
ਬੈਰਕ ਚੇਂਜ ਨੂੰ ਲੈ ਕੇ ਨੇ ਜਿਹੜਾ ਪਟੀਸ਼ਨ ਵੀ ਦਾਇਰ ਕੀਤੀ ਹੈ, ਕੀ ਕਹਿਣਾ ਚਾਹੁੰਦੇ ਜੀ?
ਕੀ ਦਿੱਕਤ ਮੈਮ ਕੀ ਹੈ? ਸੁਰੱਖਿਆ ਨੂੰ ਲੈ ਕੇ ਕੀ ਦਿੱਕਤ ਹੈ?
ਉਹ ਔਰੇਂਜ, ਵਕੀਲ ਸਾਹਿਬ ਦੱਸ ਦੇਣਗੇ ਤੁਹਾਨੂੰ
ਉਹ ਔਰੇਂਜ
ਹਾਂਜੀ ਹਾਂਜੀ
ਇਸ ਬਾਰੇ।
ਕੈਟਾਗਰੀ ਦਾ
ਨਹੀਂ
ਤੁਸੀਂ ਥੋੜਾ ਜਿਹਾ ਬਰੀਫ
ਪ੍ਰਿਜ਼ਨਰ
ਮੈਮ, ਤੁਸੀਂ ਮੁਲਾਕਾਤ ਕੀਤੀ ਆ, ਕਿਵੇਂ ਹਾਲਚਾਲ, ਚੜ੍ਹਦੀ ਕਲਾ ਚ ਤੁਸੀਂ ਕਹਿੰਦੇ?
ਕਰ ਦਿਓ।
ਚੜ੍ਹਦੀ ਕਲਾ 'ਚ ਨੇ ਜੀ, ਬਿਲਕੁਲ ਚੜ੍ਹਦੀ ਕਲਾ 'ਚ ਨੇ, ਹਮੇਸ਼ਾ ਚੜ੍ਹਦੀ ਕਲਾ 'ਚ ਹੁੰਦੇ ਨੇ। ਉਹਨਾਂ ਦੀ ਕੋਈ ਅਹ, ਮਤਲਬ ਉਹਨਾਂ ਨੂੰ ਕੋਈ ਉਹਨਾਂ ਦਾ ਜਿਹੜਾ ਮਨੋਬਲ ਨਹੀਂ ਤੋੜ ਸਕਦਾ।
ਕੀ ਕਾਰਨ ਰਿਹਾ ਮੈਮ?
ਜੋ ਜੋ ਮੈਡਮ ਇਲਜ਼ਾਮ ਲੱਗੇ ਨੇ,
ਤੁਹਾਡੇ ਨਾਲ ਕੋਈ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਆ ਅੰਦਰ ਬੈਰਕ ਨੂੰ ਲੈ ਕੇ, ਜਿਸ ਤਰ੍ਹਾਂ ਕਿ ਅਹ, ਦਰਖਾਸਤ ਦਿੱਤੀ ਗਈ ਕੋਰਟ ਦੇ ਵਿੱਚ?
ਦੇਖੋ, ਉਹਨਾਂ ਨੂੰ ਕੋਈ ਚੜੀ ਲੱਥੀ ਨਹੀਂ ਬੈਰਕ ਦੀ, ਉਹ ਬਿਲਕੁਲ ਠੀਕ ਨੇ। ਸਿਕਿਉਰਿਟੀ ਰੀਜ਼ਨਸ ਲਈ ਅਸੀਂ ਦਰਖਾਸਤ ਪਾਈ ਸੀ, ਉਹ ਔਰੇਂਜ ਕੈਟਾਗਰੀ ਪ੍ਰੋਟੈਕਟੀ ਨੇ ਜੇਲ ਮੈਨੂਅਲ ਦੇ ਅਨੁਸਾਰ, ਤੇ ਅਸੀਂ ਦਰਖਾਸਤ ਪਾਈ ਸੀਗੀ।
ਸਰਕਾਰ ਕਿਉਂ ਕਰ ਰਹੀ ਹੈ ਇਸ ਤਰ੍ਹਾਂ? ਮਤਲਬ ਅ, ਉਹ ਤਾਂ ਔਰੇਂਜ ਦੇ ਜਿਹੜੇ ਹੈਗੇ ਸਾਬਕਾ ਮੰਤਰੀ ਵੀ ਨੇ।
ਥੱਲੇ ਥੱਲੇ ਕਰੋ।
ਉਹ ਤਾਂ ਉਹਨਾਂ ਦੀ, ਹੁਣ ਉਹ ਤੁਸੀਂ ਉਹਨਾਂ ਨੂੰ ਪੁੱਛੋ ਕਿਉਂ ਕਰ ਰਹੇ ਹੈ ਇਸ ਤਰ੍ਹਾਂ।
ਹੂੰ ਹੂੰ
ਤਾਂ
ਜੋ ਇਲਜ਼ਾਮ ਲੱਗੇ ਨੇ, ਕਿਸ ਤਰ੍ਹਾਂ ਉਸ ਚੀਜ਼ ਨੂੰ ਵਾਚ ਕਰਦੇ ਹੋ ਤੁਸੀਂ?
ਉਹ ਤਾਂ ਕਿੰਨੀ ਵਾਰੀ ਦੱਸ ਚੁੱਕੇ ਆ ਅਸੀਂ।
ਹੂੰ ਹੂੰ
ਤੁਸੀਂ ਪਹਿਲਾਂ ਸਾਰੇ ਸਾਰਾ ਕੁਝ ਅੱਗੇ ਲਿਆ ਕੇ ਤਾਂ ਦਿਖਾਓ ਸਾਨੂੰ।
ਹੂੰ
ਐਮਐਲਏ ਸਾਹਿਬ, ਅ, ਆਮਦਨ ਤੋਂ ਵੱਧ ਜਾਇਦਾਦ ਮਾਮਲੇ ਅਧੀਨ ਜਿਹੜਾ ਮਾਮਲਾ ਦਰਜ ਕੀਤਾ, ਸਰਕਾਰ ਕਹਿ ਰਹੀ ਕਿ ਡਰੱਗ ਦੇ ਅਧੀਨ ਜਿਹੜਾ ਮਾਮਲਾ ਦਰਜ ਕੀਤਾ, ਕਿੰਨੀ ਕੁ ਸੱਚਾਈ ਸੀ ਇਹਦੇ ਵਿੱਚ?
ਨਹੀਂ, ਇਹ ਡਰੱਗ ਦਾ ਮਾਮਲਾ ਹੈ ਕਿ ਡੀਏ ਦਾ ਮਾਮਲਾ ਹੈ? ਮਾਮਲਾ ਕੀ ਇਸ ਚੀਜ਼ ਦਾ ਹੈ, ਪਹਿਲਾਂ ਦੱਸੋ।
ਨਹੀਂ ਨਹੀਂ, ਆਮਦਨ ਤੋਂ ਵੱਧ ਜਾਇਦਾਦ ਮਾਮਲੇ 'ਚ ਗ੍ਰਿਫਤਾਰ ਕੀਤਾ ਮਜੀਠੀਆ ਸਾਹਿਬ ਨੂੰ।
ਸਰਕਾਰ ਜੋੜ ਰਹੀ ਹੈ ਇਸ ਨੂੰ, ਨਸ਼ੇ ਨਾਲ ਜੋੜ ਰਹੀ ਹੈ।
ਸਰਕਾਰ ਸਰਕਾਰ ਕਹਿ ਰਹੀ ਸੀ।
ਫਿਰ ਮਾਮਲਾ ਤਾਂ ਇੱਕੋ ਹੀ ਹੋ ਸਕਦਾ ਹੈ ਨਾ, ਜਾਂ ਤਾਂ ਡਰੱਗ ਦਾ ਹੋ ਸਕਦਾ ਹੈ ਜਾਂ ਡੀਏ ਦਾ ਹੋ ਸਕਦਾ, ਦੋਨੋਂ ਤਾਂ ਹੋ ਨਹੀਂ ਸਕਦੇ।
ਤੇ ਮਨਸ਼ਾ ਕੀ ਲੱਗਦੀ ਹੈ ਜੀ ਤੁਹਾਨੂੰ ਇਸ ਦੇ ਵਿੱਚ?
ਮਨਸ਼ਾ ਤਾਂ ਕਲੀਅਰ ਹੈ
ਹਾਂਜੀ, ਕੀ ਕਲੀਅਰ ਕੀ ਹੈ ਜੀ, ਦੱਸ ਦਿਓ।
ਕਿ ਜੇ ਜਦ ਉਹਨਾਂ ਨੂੰ ਚਾਰ ਸਾਲ ਹੋ ਗਏ ਇਨਵੈਸਟੀਗੇਸ਼ਨ ਕਰਦੇ, ਡੀ ਉਸ ਡਰੱਗ 'ਚ ਕੁਝ ਲੱਭਿਆ ਨਹੀਂ ਤਾਂ ਹੁਣ ਡੀਏ 'ਚ ਪਾਤਾ।
ਹੂੰ।
ਜਾਂ ਤਾਂ ਤੁਸੀਂ ਕਹੋ ਕਿ ਡਰੱਗ ਲੱਭੇ ਉਹਨਾਂ ਨੂੰ।
ਤੁਸੀਂ ਮੈਮ ਪਰ ਪਰਿਵਾਰ ਪ੍ਰਿਪੇਅਰ ਸੀ ਇਸ ਗੱਲ ਨੂੰ ਲੈ ਕੇ ਵੀ ਕੋਈ ਨਾ ਕੋਈ ਮਾਮਲਾ ਤੁਹਾਡੇ ਤੇ ਝੂਠਾ ਦਰਜ ਕੀਤਾ ਜਾਊਗਾ।
ਹਾਂਜੀ,
ਕਰਨਾ ਕਰਨਾ
ਮਜੀਠੀਆ ਸਾਹਿਬ ਨੇ ਪਹਿਲਾਂ ਹੀ ਇਹ ਗੱਲ ਕਹੀ ਸੀ ਵੀ ਮੇਰੇ ਤੇ ਕੋਈ ਨਾ ਕੋਈ ਕਾਰਵਾਈ ਹੋਊਗੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਪਤਾ ਸੀ ਸਾਨੂੰ, ਅਸੀਂ ਬਿਲਕੁਲ ਤਿਆਰ ਸੀ। ਜੇ ਕਰ ਜੋ ਅਸੀਂ ਤਾਂ ਹਮੇਸ਼ਾ ਕਹਿੰਦੇ ਹਾਂ, ਜੋ ਕਰਨਾ ਹੈ ਕਰਨਾ ਹੈ।
ਮੈਡਮ, ਸੀਸੀਟੀਵੀ ਦੇ ਗੱਲ ਨੂੰ ਵੀ ਆਈ ਸੀ ਵੀ ਸਰਕਾਰ ਸੀਸੀਟੀਵੀ ਰਾਹੀਂ ਵੀ ਥੋੜੀ ਦੇਖ ਰੇਖ ਕਰ ਰਹੀ ਹੈ, ਕੋਈ ਇਸ ਤਰ੍ਹਾਂ ਦੀ?
ਕਰ ਲੈਣ ਦੇਖ ਰੇਖ, ਕਰ ਲੈਣ ਜੀ, ਸਦਕੇ ਕਰਨ, ਦੇਖਣ ਕੀ ਕਰ ਰਹੇ ਹੈ।
ਠੀਕ।
ਮੈਡਮ, ਮੀਡੀਆ ਨੂੰ ਕਿਉਂ ਰੋਕਿਆ ਜਾ ਰਿਹਾ? ਖ- ਜ- ਦੇਖਿਆ ਵਿਕਰਮ ਮਜੀਠੀਆ ਦੀ ਕਵਰੇਜ ਕਰਨ ਲਈ ਬੜਾ ਰੋਕਿਆ ਜਾ ਰਿਹਾ। ਕੀ ਲੱਗਦਾ ਵੀ ਹਮੇਸ਼ਾ ਚੜ੍ਹਦੀ ਕਲਾ ਦਾ ਜਿਹੜਾ ਮੈਸੇਜ ਦਿੰਦੇ ਨੇ?
ਮੁੱਛ ਮੁੱਛਾਂ ਨੂੰ ਤਾਅ ਨਾ ਦੇ ਦੇਣ।
ਨਹੀਂ ਮੈਮ, ਤੁਸੀਂ ਹੌਸਲਾ ਦਿੱਤਾ ਉਹਨਾਂ ਨੂੰ ਗੱਬਰ ਕਹਿ ਕੇ।
ਕਿਸ ਤਰ੍ਹਾਂ ਲੱਗ?